ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਤੇ ਖੁਸ਼ੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕੱਲ ਯਾਨੀ ਕਿ ਚਾਰ ਸਤੰਬਰ ਨੂੰ ਲੱਡੂ ਵੰਡੇ ਜਾਣਗੇ। ਇਸ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅ, ਅ, ਬੁੰਗਾ ਰਾਮਗੜੀਆ ਦੇ ਵਿੱਚ ਇਹ ਲੱਡੂ ਜਿਹੜੇ ਤਿਆਰ ਕੀਤੇ ਜਾ ਰਹੇ ਨੇ, ਜਿਹੜੇ ਕਾਰੀਗਰ ਔਰ ਸੰਗਤ ਜਿਹੜੀ ਲੱਗੀ ਹੋਈ ਹੈ ਇਸ ਸੇਵਾ ਨੂੰ ਕਰ ਰਹੀ ਹੈ। ਤੁਸੀਂ ਦੇਖੋ, ਇੱਕ ਬਹੁਤ ਪਹਾੜ ਬਣ ਗਿਆ ਹੈ ਲੱਡੂਆਂ ਦਾ। ਇਹ ਸਾਰੇ ਲੱਡੂ ਸੰਗਤ ਦੇ ਵਿੱਚ ਵਰਤਾਏ ਜਾਣਗੇ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੇ ਉੱਤੇ ਇਹਦੀ ਖੁਸ਼ੀ ਦੇ ਵਿੱਚ ਇਹ ਲੱਡੂ ਜਿਹੜੇ ਨੇ ਵਰਤਾਏ ਜਾਣਗੇ। ਇੱਧਰ ਇਸ ਸਾਈਡ ਤੇ ਵੀ ਤੁਸੀਂ ਦੇਖੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਲੱਡੂ ਇੱਥੇ ਤਿਆਰ ਕੀਤੇ ਜਾ ਰਹੇ ਨੇ, ਵੱਟ ਕੇ, ਹੱਥੀਂ ਵੱਟ ਕੇ ਇਹਨਾਂ ਨੂੰ। ਦੇਖੋ, ਤੁਸੀਂ ਤਸਵੀਰਾਂ 'ਚ ਦੇਖੋ ਕਿ ਉਹ ਹੱਥੀਂ ਤ- ਤਿਆਰ ਕਰਕੇ ਉਹਨਾਂ ਨੂੰ ਤਿਆਰ ਕਰ ਰਹੇ ਨੇ। ਸੋ ਇਹ ਲੱਡੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਲਈ ਸੰਗਤ ਦੇ ਵਿੱਚ ਵਰਤਾਏ ਜਾਣਗੇ, ਇਸ ਖੁਸ਼ੀ ਦੇ ਵਿੱਚ ਵਰਤਾਏ ਜਾਣਗੇ। ਸੋ ਯਾ ਬੁੰਗਾ ਦੇ ਵਿੱਚ ਇਹ ਸੇਵਾ ਚੱਲ ਰਹੀ ਹੈ। ਇਹ ਇਸ ਸੇਵਾ ਦੇ ਵਿੱਚ ਜਿਹੜੇ ਲੱਡੂ ਤਿਆਰ ਕੀਤੇ ਜਾ ਰਹੇ ਹੈ, ਉਹ ਸੰਗਤ ਵੱਲੋਂ ਸੰਗਤ ਨੂੰ ਵਰਤਾਏ ਜਾਣਗੇ। ਸੋ ਤੁਸੀਂ ਦੇਖ ਸਕਦੇ ਹੋ, ਕਾਰੀਗਰ ਲੱਗੇ ਹੋਏ ਨੇ, ਸੰਗਤ ਲੱਗੀ ਹੋਈ ਹੈ। ਲੱਡੂ ਵੰਡ ਕੇ ਥਾਲ ਦੇ ਵਿੱਚ ਰੱਖੇ ਜਾ ਰਹੇ ਨੇ, ਸੰਜੋਏ ਜਾ ਰਹੇ ਨੇ ਔਰ ਉਹਨਾਂ ਨੂੰ ਇੱਕ ਜਗ੍ਹਾ ਤੇ ਰੱਖਿਆ ਜਾ ਰਿਹਾ। ਕੱਲ ਜਦੋਂ ਪ੍ਰਕਾਸ਼ ਪੁਰਬ, ਪਹਿਲੇ ਪ੍ਰਕਾਸ਼ ਪੁਰਬ ਦਾ ਦਿਹਾੜਾ ਜਿਹੜਾ ਮਨਾਇਆ ਜਾਏਗਾ, ਉਸ ਦੌਰਾਨ ਇਹ ਲੱਡੂ ਸੰਗਤਾਂ ਦੇ ਵਿੱਚ ਵਰਤਾਏ ਜਾਣਗੇ। ਸੋ ਇਹ ਅ, ਜਿਹੜਾ ਪ੍ਰੋਸੈਸ ਹੈ, ਇਹ ਦੋ ਤਿੰਨ ਦਿਨਾਂ ਤੋਂ ਚੱਲ ਰਿਹਾ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਇਹ ਸੇਵਾ ਨੂੰ ਨਿਭਾ ਰਹੀ ਹੈ। ਬਾਬਾ, ਅਸੀਂ ਗੱਲ ਕਰਨੇ ਆ। ਬਾਬਾ ਜੀ, ਇਹ ਤੁਸੀਂ ਵੀ ਸੇਵਾ ਕਰ ਰਹੇ ਹੋ, ਇਹ ਪਹਿਲੇ ਪ੍ਰਕਾਸ਼ ਤੇ ਇਹ ਲੱਡੂ ਸੰਗਤ ਚ ਵਰਤਾਏ ਜਾਣਗੇ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਕਿੰਨਾ ਕੁ ਉਤਸ਼ਾਹ ਲੱਗ ਰਿਹਾ ਮਨ ਦੇ ਵਿੱਚ?
ਇਹ ਜੀ ਇਹਨੂੰ ਚਾਰ ਪੰਜ ਸਾਲ ਤੋਂ ਇਹ ਸੇਵਾ ਸ਼ੁਰੂ ਹੋਈ ਆ। ਇਹ ਬਹੁਤ ਸਾਰੇ ਭੈਣ ਜਿਹੜੇ ਵੀਰ ਆ ਸੇਵਾ ਵਾਲੇ ਆ, ਸਾਰੇ ਸੇਵਾਦਾਰ ਆ। ਇਹਨਾਂ ਦਾ ਸਾਰਿਆਂ ਦਾ ਤਿਲ ਫੁੱਲ ਇਕੱਠਾ ਕਰਕੇ ਇਹ ਸ਼ਰਧਾ ਦੇ ਨਾਲ, ਬਹੁਤ ਪਿਆਰ ਨਾਲ, ਬਹੁਤ ਸਤਿਕਾਰ ਨਾਲ ਗੁਰੂ ਰਾਮਦਾਸ ਦੇ ਘਰ ਤਿੰਨ ਚਾਰ ਦਿਨ ਤੋਂ ਇਹ ਲੱਡੂਆਂ ਦਾ ਵਰਤਾਰਾ ਚੱਲ ਰਿਹਾ ਵਾ। ਇਹ ਚਾਰ ਤਰੀਕ ਨੂੰ ਇਹ ਲੱਡੂ ਜਿਹੜੇ ਆ ਸੰਗਤ ਦੇ ਵਿੱਚ ਵਰਤਾਏ ਜਾਣਗੇ। ਇਹ ਜਿਹੜਾ ਪ੍ਰਸ਼ਾਦ ਹੈ, ਬਹੁਤ ਅਮੁੱਲਾ ਪ੍ਰਸ਼ਾਦ ਹੈ। ਇਹ ਗੁਰੂ ਰਾਮਦਾਸ ਦੇ ਘਰ ਜਦੋਂ ਇਹ ਬਹੁਤ ਸ਼ਰਧਾ ਤੇ ਭਾਵਨਾ ਨਾਲ ਐਨ ਆਰ ਆਈ ਭਰਾ ਦੂਜੇ ਇਲਾਕੇ ਦੇ ਬਹੁਤ ਨੇੜੇ ਦੂਰ ਤੋਂ ਢਾਈ ਤਿੰਨ ਸੌ ਮੁੰਡਾ ਗੁਰੂ ਰਾਮਦਾਸ ਲੰਗਰ ਸੁਸਾਇਟੀ ਦੇ ਵਿੱਚ ਸੇਵਾ ਕਰਦਾ ਐਤਵਾਰ, ਉਹਨਾਂ ਨੇ ਸਾਰਿਆਂ ਨੇ ਉਪਰਾਲਾ ਕੀਤਾ। ਬਾਕੀ ਸ਼੍ਰੋਮਣੀ ਕਮੇਟੀ ਨੇ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਇਹ ਪ੍ਰਸ਼ਾਦ ਨੂੰ ਕੱਲ੍ਹ ਤੋਂ ਸਵੇਰੇ ਅਰਦਾਸ ਹੋਏ ਅੰਮ੍ਰਿਤ ਵੇਲੇ ਕਰਕੇ ਸੰਗਤ ਵਿੱਚ ਦੋਵਾਂ ਹਾਲਾਂ ਵਿੱਚ, ਉੱਪਰ ਤੇ ਨੀਚੇ, ਸਾਰਾ ਦਿਨ ਲੱਡੂ ਇਹ ਚੱਲਣੇ ਆ। ਤੇ ਇਹ ਲੱਡੂ ਘੱਟ ਤੋਂ ਘੱਟ ਪੰਜਾਹ ਕੁਇੰਟਲ ਦੇ ਕਰੀਬ ਲੱਡੂ ਬਣਾਏ ਹੋਏ। ਤੇ ਇਸ ਇਹ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਆ। ਮਾਈਆਂ ਬੀਬੀਆਂ ਚਾਰ ਦਿਨ ਤੋਂ ਇੱਥੇ ਆਣ ਕੇ ਦਿਨ ਰਾਤ ਸੇਵਾ ਕਰ ਰਹੇ ਆ ਤੇ ਬਹੁਤ ਵੱਡਾ ਯੋਗਦਾਨ ਆ। ਨਾਲ ਇਹਦੇ ਨਾਲ ਨਾਲ ਬ੍ਰੈਡਾਂ ਦਾ, ਪਕੌੜਿਆਂ ਦਾ ਵੀ ਨਾਲ ਪ੍ਰਵਾਹ ਚੱਲ ਰਿਹਾ ਵਾ, ਉਹ ਚਾਹ ਦੇ ਨਾਲ ਉੱਧਰ ਸੰਗਤਾਂ ਹੀ ਵਰਤਾਇਆ ਜਾ ਰਿਹਾ ਹੈ।
ਬਿਲਕੁਲ, ਬਹੁਤ ਸੋਹਣਾ ਜੀ, ਬਹੁਤ। ਹਾਂਜੀ ਗੁਰੂ ਜੀ, ਸੋ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਲੰਗਰ ਤਿਆਰ ਕੀਤਾ ਜਾ ਰਿਹਾ ਹੈ, ਉਹ ਲੰਗਰ ਘਰ ਦੇ ਵਿੱਚ ਇਸ ਨੂੰ ਵਰਤਾਇਆ ਜਾਏਗਾ। ਸੰਗਤਾਂ ਦੇ ਵਿੱਚ ਜਿਹੜੇ ਲੰਗਰ ਛਕਣਗੇ, ਉਹਨਾਂ ਦੇ ਨਾਲ ਨਾਲ ਲੱਡੂ ਵੀ ਦਿੱਤੇ ਜਾਣਗੇ। ਸੋ ਇਹ ਜਿਹੜੀ ਸੇਵਾ ਹੈ ਪਿਛਲੇ ਚਾਰ ਪੰਜ ਸਾਲ ਤੋਂ ਚੱਲ ਰਹੀ ਹੈ। ਤੁਸੀਂ ਕੁਝ ਦੱਸੋਗੇ ਜੀ? ਸੋ ਇਹ ਚਾਰ ਪੰਜ ਸਾਲ ਤੋਂ ਇਹ ਸੇਵਾ ਚੱਲ ਰਹੀ ਹੈ, ਲੱਡੂ ਤਿਆਰ ਕੀਤੇ ਜਾ ਰਹੇ ਨੇ ਔਰ ਲੱਡੂ ਤਿਆਰ ਕਰਕੇ ਲੰਗਰ ਘਰ ਦੇ ਵਿੱਚ ਇਹਨਾਂ ਨੂੰ ਵਰਤਾਇਆ ਜਾਏਗਾ। ਸੋ ਸੰਗਤ ਜਿਹੜੀ ਸੇਵਾ ਨਿਭਾ ਰਹੀ ਹੈ ਸਾਡੇ ਨਾਲ ਨੇ। ਸਰ ਜੀ, ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਸੇਵਾ ਚੱਲਦੀ ਪਈ ਹੈ, ਪਹਿਲੇ ਪ੍ਰਕਾਸ਼ ਦੀ ਖੁਸ਼ੀ ਦੇ ਵਿੱਚ ਅਸੀਂ ਲੱਡੂਆਂ ਦੀ ਸੇਵਾ ਕਰਦੇ ਹਾਂ। ਹੋਰ ਵੀ ਕੁਝ ਇਹਦੇ ਵਿੱਚ ਤਿਆਰ ਕੀਤਾ ਜਾਂਦਾ ਹੈ, ਹੋਰ ਵੀ ਜਿਹੜਾ ਮਠਿਆਈ ਵਗੈਰਾ?
ਨਹੀਂ ਵਾਹਿਗੁਰੂ ਜੀ, ਇਹ ਆਪਾਂ ਲੱਗ- ਲੱਡੂਆਂ ਦਾ ਲੰਗਰ ਹੀ ਆ ਜੋ ਚਾਰ ਪੰਜ ਸਾਲ ਤੋਂ ਨਿਰਵਿਘਨ ਚੱਲ ਰਿਹਾ ਵਾ ਜੀ। ਇਹ ਇਕੱਤੀ ਤਰੀਕ ਤੋਂ ਸੇਵਾ ਚੱਲ ਰਹੀ ਲੱਡੂ ਬਣਾਉਣ ਦੀ, ਜੋ ਅੱਜ ਲੱਡੂਆਂ ਦੀ ਸਮਾਪਤੀ ਕੀਤੀ ਗਈ ਸੇਵਾ ਦੀ। ਅੱਜ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ ਸਵੇਰ ਤੋਂ ਹੀ ਨਾਲ, ਤੇ ਕੱਲ ਆਪਾਂ ਸਾਰੇ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਲੰਗਰ ਹਾਲ ਦੇ ਵਿੱਚ ਵਰਤਾਏ ਜਾਣਗੇ ਜੀ ਲੱਡੂ।
ਇਹ ਲੰਗਰ ਘਰ ਦੇ ਵਿੱਚ, ਅੱਛਾ, ਲੰਗਰ ਘਰ 'ਚ ਹੀ ਵਰਤਾਇਆ ਜਾਏਗਾ ਜਾਂ ਓਪਨਲੀ ਵੀ ਕਿਸੇ?
ਨਹੀਂ ਜੀ, ਇਹ ਲੰਗਰ ਹਾਲ ਦੇ ਵਿੱਚ ਦੋਵੇਂ ਆਪਣੇ ਲੰਗਰ ਹਾਲ ਨੇ ਜਿਹੜੇ ਫਸਟ ਫਲੋਰ, ਸੈਕੰਡ ਫਲੋਰ, ਇਹਨਾਂ ਦੋਵਾਂ ਦੇ ਵਿੱਚ ਹੀ ਵਰਤਾਏ ਜਾਣਗੇ, ਚਾਹ ਤੇ ਵਰਤਾਏ ਜਾਣਗੇ। ਬਾਕੀ ਜਿਵੇਂ ਜਿਵੇਂ ਜਿੱਥੇ ਆਪਣੇ ਸੰਗਤਾਂ ਜਾਂਦੀਆਂ ਨੇ, ਉੱਥੇ ਉੱਥੇ ਲੱਡੂ ਵਰਤਾਏ ਜਾਣਗੇ।
ਸ਼੍ਰੋਮਣੀ ਕਮੇਟੀ ਵੀ ਇਹਦੇ 'ਚ ਤੁਹਾਡੇ ਨਾਲ ਮਦਦ ਕਰ ਰਹੀ ਹੈ ਕਿ ਉਹਦੇ ਵੱਲੋਂ ਵੀ ਸਹਿਯੋਗ ਮਿਲ ਰਿਹਾ ਹੈ?
ਬਿਲਕੁਲ ਜੀ, ਬਿਲਕੁਲ, ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਸਹਿਯੋਗ ਮਿਲ ਰਿਹਾ। ਜੋ ਸਾਨੂੰ ਮਤਲਬ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਸਿਲੰਡਰਾਂ ਤੋਂ ਲੈ ਕੇ ਭਾਂਡਿਆਂ ਤੱਕ ਸਾਰਾ ਸ- ਸ਼੍ਰੋਮਣੀ ਕਮੇਟੀ ਦਾ ਸਹਿਯੋਗ ਹੈ ਜੀ।
ਜੀ, ਇਹ ਦੇਖੋ, ਤੁਸੀਂ ਚਾਰ ਪੰਜ ਸਾਲ ਤੋਂ ਇਹ ਸੇਵਾ ਨਿਭਾ ਰਹੇ ਹੋ, ਇਹ ਕੋਈ ਕਿਤੋਂ ਪਾਰਟਿਕੂਲਰ ਕਿਸੇ ਜਗ੍ਹਾ, ਕਿਸੇ ਪਿੰਡ ਤੋਂ ਇਹ ਸੰਗਤ ਸਾਰੀ ਇਕੱਠੀ ਹੋ ਕੇ ਇੱਥੇ ਆਉਂਦੀ ਹੈ ਸੇਵਾ ਕਰਨ ਲਈ?
ਇਹ ਜੀ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਸਾਰੀ ਰਲ ਮਿਲ ਕੇ ਸੰਗਤ ਸਹਿਯੋਗ ਦਿੰਦੀ ਹੈ ਤੇ ਸੇਵਾ ਕਰਦੀ ਹੈ।
ਜੀ, ਦੇਖੋ, ਇਹ ਕਿੰਨੇ ਕੁ ਬੰਦੇ ਜਿਹੜੇ ਤੁਹਾਡੇ ਨਾਲ ਅ, ਜੁੜੇ ਹੋਏ ਨੇ ਜਿਹੜੇ ਕਿ ਇਹ ਸੇਵਾ ਨਿਭਾਉਣਗੇ? ਕਿ ਜਦੋਂ ਵਰਤਾਇਆ ਜਾਏਗਾ ਲੰਗਰ ਘਰ ਦੇ ਵਿੱਚ, ਉਦੋਂ ਅ, ਲੰਗਰ ਘਰ ਦੇ ਸੇਵਾਦਾਰ ਹੀ ਹੋਣਗੇ ਜਾਂ ਆਪਣੇ ਤੁਸੀਂ ਲੋਕ ਅ,
ਨਹੀਂ ਜੀ, ਸਾਰੇ ਰਲ ਮਿਲ ਕੇ ਜਿੰਨੇ ਵੀ ਗੁਰੂ ਘਰ ਆਉਂਦੇ ਸ਼ਰਧਾਲੂ, ਸਾਰੇ ਰਲ ਮਿਲ ਕੇ ਸੇਵਾ ਕਰਦੇ ਜੀ। ਅਸੀਂ ਕਿ ਇਹਨੂੰ ਡੱਕਦੇ ਨਹੀਂ, ਜਿਹਦਾ ਦਿਲ ਕਰਦਾ ਤਨ ਮਨ ਨਾਲ ਸੇਵਾ ਕਰੇ।
ਇਹ ਲੰਗਰ ਘਰ ਦੇ ਵਿੱਚ ਤੁਸੀਂ ਇਹ ਲੱਡੂਆਂ ਦੀ ਜਿਹੜੀ ਸੇਵਾ ਹੈ, ਲੰਗਰ ਇਹ ਜਿਹੜੀ ਪਿਛਲੇ ਪੰਜ ਛੇ ਸਾਲਾਂ ਤੋਂ ਬਾਅਦ, ਇਹਦੀ ਅ, ਮਤਲਬ ਕੁਆਂਟੀਟੀ ਕਿੰਨੀ ਹੋ ਜਾਂਦੀ ਹੈ, ਕਿੰਨਾ ਕੁ ਕਿੰਨੇ ਕੁ ਲੱਡੂ ਹੋ ਜਾਂਦੇ, ਕਿੰਨੇ ਕਿਲੋ, ਕਿੰਨੇ ਕੁਇੰਟਲ ਹੋ ਜਾਂਦੇ ਨੇ?
ਵੇਖੋ ਜੀ, ਜਦੋਂ ਅਸੀਂ ਚਾਲੂ ਕੀਤਾ ਸੀ ਉਦੋਂ ਕੋਈ ਪੰਦਰਾਂ ਵੀਹ ਕੁਇੰਟਲ ਲੱਡੂ ਬਣੇ ਸੀ ਜੀ। ਉਸ ਤੋਂ ਅਗਲੇ ਸਾਲ ਪੱਚੀ ਕੁਇੰਟਲ ਜੀ, ਉਸ ਤੋਂ ਅਗਲੇ ਸਾਲ ਚਾਲੀ ਜੀ, ਉਸ ਤੋਂ ਅਗਲੇ ਸਾਲ ਪੰਜਾਹ ਜੀ। ਇਸ ਟਾਈਮ ਸੱਠ ਪੈਂਹਠ ਕੁਇੰਟਲ ਸੱਤਰ ਦੇ ਹਿਸਾਬ ਨਾਲ ਬਣ ਗਏ ਆ ਜੀ। ਕਿਉਂਕਿ ਸੰਗਤ ਨੂੰ ਜਿਉਂ-ਜਿਉਂ ਇੱਥੇ ਆ ਕੇ ਆਨੰਦ ਮਿਲਦਾ ਜੀ, ਇੱਕ ਸਕੂਨ ਪਾਵਰ ਮਿਲਦੀ ਹੈ, ਸੰਗਤ ਇੱਥੇ ਆਉਂਦੀ ਆ। ਆਪਾਂ ਆਪਣੇ ਘਰ ਦੇ ਵਿੱਚ ਬੱਚਿਆਂ ਦੇ ਜਨਮ ਦਿਨ ਰੱਖਦੇ ਆ ਜੀ, ਰੱਖਦੇ ਹਨ ਜੀ। ਇਸ ਤਰ੍ਹਾਂ ਦੇ ਨਾਲ ਜਦੋਂ ਸੰਗਤ ਇੱਥੇ ਆਉਂਦੀ ਆ, ਕਈ ਇਸ ਤਰ੍ਹਾਂ ਦੇ ਵੀਰ ਹੁੰਦੇ ਆ ਕਿ ਪਤਾ ਨਹੀਂ ਹੁੰਦਾ ਦਿਹਾੜਾ ਕਿਹੜਾ ਹੈ ਜੀ। ਉਹ ਕਹਿੰਦੇ ਆ ਜੀ ਅੱਜ ਕੀ ਦਿਹਾੜਾ, ਪਤਾ ਲੱਗਦਾ ਹੈ ਜੀ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵਾ। ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਪ੍ਰਕਾਸ਼ ਹਰਮੰਦਰ ਸਾਹਿਬ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚੌਰ ਸਾਹਿਬ ਕਰਕੇ ਇਹ ਜੋਤ ਜਗਾਈ। ਅੱਜ ਇਹ ਜੋਤ ਪੂਰੇ ਵਰਲਡ ਦੇ ਵਿੱਚ ਜ- ਜਗ ਰਹੀ ਹੈ ਜੀ। ਇਸ ਕਰਕੇ ਅਸੀਂ ਇਸ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲੱਖ ਲੱਖ ਕਰੋੜ ਕਰੋੜ ਅਰਬ ਅਰਬ ਖਰਬ ਖਰਬ ਮੁਬਾਰਕਾਂ ਦਿੰਦੇ ਹਾਂ ਜੀ। ਅਸੀਂ ਮਾਣ ਕਰਦੇ ਹਾਂ ਕਿ ਸਾਡੇ ਜਿੰਨੇ ਭੈਣ ਭਰਾ ਆ, ਚੜ੍ਹਦੀ ਕਲਾ ਨਾਲ, ਤੰਦਰੁਸਤੀ ਨਾਲ ਇੱਥੋਂ ਜਾਣ ਤੇ ਕਿਰਪਾ ਗੁਰੂ ਦੀ ਹਟਾਉਂਦੇ ਰਹਿਣ ਜੀ। ਵਾਹਿਗੁਰੂ ਜੀ ਕਾ
ਅਸੀਂ ਵੀ ਅਰਦਾਸ ਕਰਾਂਗੇ ਜੀ ਕਿ ਪਰਮਾਤਮਾ ਤੁਹਾਡੇ ਕੋਲ ਐਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਸੋ ਸੰਗਤ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ, ਸੰਗਤ ਵੱਲੋਂ ਇਹ ਸੇਵਾ ਕੀਤੀ ਜਾ ਰਹੀ, ਨਿਭਾਈ ਜਾ ਰਹੀ ਹੈ। ਲੱਡੂ ਤਿਆਰ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਹੋਰ ਜਿਹੜਾ ਸ- ਅਹ ਪਕੌੜਿਆਂ ਦਾ ਪ੍ਰੋਗਰਾਮ ਹੈ, ਪਕੌੜੇ ਬਣਾਏ ਜਾ ਰਹੇ ਨੇ, ਬ੍ਰੈਡ ਬਣਾਈ ਜਾ ਰਹੀ ਹੈ। ਸੋ ਇਹ ਸਾਰੇ ਸੰਗਤ, ਇੱਧਰ ਬੀਬੀਆਂ ਵੀ ਬੈਠੀਆਂ ਨੇ, ਇਹ ਸਾਰਿਆਂ ਨੇ ਰਲ ਮਿਲ ਕੇ ਸੇਵਾ ਨਿਭਾ ਰਹੇ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਤੇ, ਇਹ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਚਾਰ ਸਤੰਬਰ ਨੂੰ ਮਨਾਇਆ ਜਾ ਰਿਹਾ ਬੜੀ ਸ਼ਰਧਾ ਦੇ ਨਾਲ। ਕੱਲ ਦੇ ਦਿਨ ਯਾਨੀ ਕਿ ਚਾਰ ਸਤੰਬਰ ਨੂੰ ਸਭ ਤੋਂ ਪਹਿਲੇ ਸਵੇਰੇ ਅ, ਗੁਰੂ ਗੁਰਦੁਆਰਾ ਰਾਮਸਰ ਤੋਂ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਜਾਏਗਾ ਔਰ ਉਹ ਨਗਰ ਕੀਰਤਨ ਰਾਹੀਂ ਜਿਹੜਾ ਕਿ ਦਰਬਾਰ ਸਾਹਿਬ ਆ ਕੇ ਸੰਪੰਨ ਹੋਏਗਾ ਔਰ ਉਸ ਤੋਂ ਬਾਅਦ ਜ- ਸੁੰਦਰ ਜਲੌ ਸਜਣਗੇ ਤੇ ਔਰ ਦੇਰ ਸ਼ਾਮ ਨੂੰ ਆਤਿਸ਼ਬਾਜ਼ੀ ਵੀ ਹੋਏਗੀ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।